ਹਾਂਜੀ ਸਰ, ਸਾਰਿਆਂ ਤੋਂ ਪਹਿਲਾਂ ਮੈਂ ਸਾਰਿਆਂ ਦਾ ਤੇ ਜੀ ਆਇਆਂ ਧੰਨਵਾਦ ਕਰਦੀ ਹਾਂ। ਅੱਜ ਗਿਆਰਾਂ ਅਗਸਤ ਪਿੰਡ ਹਾਕਮਵਾਲਾ ਦੇ ਵਿੱਚ ਜਿੰਨੇ ਕਿ ਸਾਡੇ ਸਿਲਾਈ ਸੈਂਟਰ ਚੱਲ ਰਹੇ ਨੇ, ਪਿੰਡ ਕਲੀਪੁਰ, ਆਲਮਪੁਰ ਮੱਤਰਾ, ਜੋ ਕਿ ਨੇੜੇ ਨੇੜੇ ਸੀ, ਇਹਨਾਂ ਪਿੰਡਾਂ ਦਾ ਇੱਕ ਇਕੱਠਾ ਅੱਜ ਤੀਆਂ ਦਾ ਪ੍ਰੋਗਰਾਮ ਮਨਾਇਆ ਗਿਆ। ਜਿਵੇਂ ਕਿ ਆਪਾਂ ਸਾਰੇ ਜਾਣਦੇ ਕਿ ਸਾਡਾ ਜਿਹੜਾ ਪੰਜਾਬੀ ਸੱਭਿਆਚਾਰਕ ਹੈਗਾ, ਤੀਆਂ ਦੀ ਲੋਹੜੀ ਹੈ ਜਾਂ ਮਤਲਬ ਕਿ ਸਾਡੇ ਹੋਰ ਕੁਝ ਸੱਭਿਆਚਾਰਕ ਪ੍ਰੋਗਰਾਮ ਨੇਗੇ ਤੀਆਂ ਤੀਜ ਦੀਆਂ, ਇਹ ਸਾਡੇ ਪੰਜਾਬੀ ਵਿਰਸੇ ਨੇ ਜਿਹੜੇ ਇਹ ਅਲੋਪ ਹੁੰਦੇ ਜਾ ਰਹੇ ਸੀ।
Thank you, thank you very much. ਤੇ ਸਾਇਲੈਂਟ ਕਰ ਲਓ।
ਅਸੀਂ ਹੌਲੀ ਹੌਲੀ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਨੂੰ ਮੁੜ ਸੁਰਜੀਤ ਕਰਨ ਦੀ, ਜੋ ਕਿ ਸਾਡੇ ਇਹ ਪ੍ਰੋਗਰਾਮ ਨੇ ਅਲੋਪ ਹੁੰਦੇ ਜਾ ਰਹੇ ਸੱਭਿਆਚਾਰਕ, ਇਹਨਾਂ ਦੇ ਨਾਲ ਸਾਡੀ ਜਿਹੜੀ ਸੱਭਿਆਚਾਰਕ ਅਹ ਮਤਲਬ ਰੀਤੀ ਰਿਵਾਜ ਸੀਗੇ ਨਾਲ ਨਾਲ ਉਹ ਵੀ ਅਲੋਪ ਹੋ ਜਾ ਰਹੇ ਸੀ।
ਜੀ ਨਿਜ਼ਾਮ ਨੂੰ ਕਰਦੇ ਪੂਰੀ ਦੁਨੀਆ ਤੋਂ ਕਹਿੰਦੀ ਕਲਾਕਾਰ ਚਾਹੀਦਾ, ਪੰਜ ਸੌ ਦਾ ਨੋਟ ਦੇਖ ਲੈਣਾ ਬਾਈ ਦੇ ਕੇ ਗਿਆ।
ਉਹਨਾਂ ਨੂੰ ਮੁੜ ਸੁਰਜੀਤ ਕਰਨ ਵਾਸਤੇ ਅਸੀਂ ਨੇ ਹਰ ਜਗ੍ਹਾ ਤੇ ਫ੍ਰੀ ਲੋੜਵੰਦ ਬੱਚੀਆਂ ਲਈ ਸਿਲਾਈ ਸੈਂਟਰ ਖੋਲ੍ਹੇ ਹਨ, ਜਿਹੜੇ ਕਿ ਸਾਡੇ ਸੋਲਾਂ ਸਿਲਾਈ ਸੈਂਟਰ ਕੰਪਲੀਟ ਹੋ ਚੁੱਕੇ ਹਨ ਔਰ ਛੇ ਮੌਜੂਦਾ ਸਿਲਾਈ ਸੈਂਟਰ ਚੱਲ ਰਹੇ ਹਨ।
ਬਹੁਤ ਬਹੁਤ ਧੰਨਵਾਦ। ਇੱਕ ਸਾਇਲੈਂਟ ਹੈ ਜੀ। ਆਓ
ਇਹਨਾਂ ਸਿਲਾਈ ਸੈਂਟਰਾਂ ਦੇ ਵਿੱਚ ਹਰ ਇੱਕ ਲੜਕੀ ਨੂੰ, ਜਿੰਨੀਆਂ ਕਿ ਸਾਡੀਆਂ ਲੋੜਵੰਦ ਧੀਆਂ ਨੇਗੀਆਂ, ਉਹਨਾਂ ਨੂੰ ਫ੍ਰੀ ਬਿਲਕੁਲ ਪੰਜ ਕਿਸਮ ਦੇ ਕੋਰਸ ਸਿਖਾਏ ਜਾਂਦੇ ਹਨ।
ਆਓ ਜੀ, ਬਹੁਤ ਬਹੁਤ ਧੰਨਵਾਦ ਇਸ ਸਾਰੀ ਸਮੁੱਚੀ ਟੀਮ ਦਾ ਤੇ ਮੇਰੀ ਭਾਣਜੀ ਬਹੁਤ ਹੀ ਜੋ ਇਲਾਕੇ ਦਾ ਮਾਣ ਆ, ਏਕ ਨੂਰ ਵੈਲਫੇਅਰ ਸੁਸਾਇਟੀ ਪੰਜਾਬ ਨੈਸ਼ਨਲ ਅਵਾਰਡੀ ਸੁਤੰਤਰਤਾ ਸੰਗਰਾਮੀ ਪ੍ਰਸਿੱਧ ਸੇਵਕ ਜੀਤ ਦਹੀਆ ਜੀ, ਸਾਡੀ ਭਾਣਜੀ ਆ।
ਇੱਕ ਸਾਲ ਦਾ ਇਹ ਜਿਹੜਾ ਲੱਗਦਾ ਆਪਣੇ ਸਿਲਾਈ ਸੈਂਟਰ ਹੈਗਾ ਜੀ। ਇਸ ਤੋਂ ਬਾਅਦ ਇਹਨਾਂ ਨੂੰ ਲੜਕੀਆਂ ਨੂੰ ਅਹ ਜਿਵੇਂ ਕਿ ਪੱਖੀਆਂ ਹੋਈਆਂ, ਪੇਂਟਿੰਗ ਹੋਈ, ਫੁਲਕਾਰੀਆਂ ਹੋਈਆਂ ਔਰ ਪੰਜਾਬੀ ਸੂਟ ਹੋਏ, ਡਿਜ਼ਾਈਨਿੰਗ ਸੂਟ ਹੋਏ, ਸਾਰੇ ਹੀ ਵਿਰਸੇ ਦੇ ਨਾਲ ਜੋੜ ਕੇ ਨਾਲ ਨਾਲ ਉਹਨਾਂ ਨੂੰ ਸੱਭਿਆਚਾਰਕ ਜਿਹੜੇ ਪ੍ਰੋਗਰਾਮ ਨੇ ਉਹਨਾਂ ਦੇ ਨਾਲ ਵੀ ਜੋੜਿਆ ਜਾਂਦਾ।
ਪ੍ਰਮਾਤਮਾ ਇਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਹੁਤ ਮੁਬਾਰਕ।
ਜੇ ਦੇਖੋ ਜੀ, ਕਹਿੰਦੇ ਹੁੰਦੇ ਨੇ ਧੀਆਂ ਨੇ ਤਾਂ ਤੀਆਂ ਨੇ, ਧੀਆਂ ਦੇ ਨਾਲ ਹੀ ਇਹ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ।
ਸੋ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਸਾ ਠੱਠਾ ਕਰਦੇ ਨੇਗੇ, ਹਾਸੀ ਮਜ਼ਾਕ ਕਰਦੇ ਨੇਗੇ, ਖੇਡਦੇ ਨੇ, ਨੱਚਦੇ ਨੇ, ਟੱਪਦੇ ਨੇ, ਇੰਜੋਏ ਕਰਦੇ ਨੇ, ਤਾਂ ਸਾਡਾ ਧੀਆਂ ਦਾ ਇੱਕ ਦਿਨ ਹੁੰਦਾ ਗਾ ਜੀ।
ਹਾਂ, ਆਪਣੇ ਨਗਰ ਦੀਆਂ ਬੱਚੀਆਂ ਰਹਿ ਗਈਆਂ ਸੀ, ਮੈਂ ਮਾਫੀ ਚਾਹੁੰਦਾ ਹਾਕਮ ਵਾਲਿਆਂ ਦੀਆਂ ਉਹ ਬੱਚੀਆਂ ਛੋਟੀਆਂ ਛੋਟੀਆਂ।
ਸੋ ਅੱਜ ਅਸੀਂ ਇੱਥੇ ਸੈਲੀਬ੍ਰੇਸ਼ਨ ਸੈਲੀਬ੍ਰੇਸ਼ਨ ਕੀਤਾ ਗਾ, ਤਾਂ ਜਿਉਂਦੀਆਂ ਵਸਦੀਆਂ ਰਹਿਣ ਸਾਰੀਆਂ ਧੀਆਂ। ਤਾਂ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਾਹਿਗੁਰੂ ਨੇ ਸੁੱਖ ਰੱਖੀ ਤਾਂ ਮਤਲਬ ਕਿ ਇੱਦਾਂ ਦੇ ਪ੍ਰੋਗਰਾਮ ਦੇਖਦੇ ਰਹਾਂਗੇ ਔਰ ਕਰਦੇ ਰਹਾਂਗੇ, ਸਮਾਜ ਨੂੰ ਇੱਕ ਚੰਗਾ ਮੈਸੇਜ ਦਿੰਦਾ ਰਹਾਂਗੇ।
ਨਹੀਂ ਜੀ, ਪਹਿਲਾਂ ਕਿੱਟੂ ਬਾਦਸ਼ਾਹ ਦੀਆਂ ਬੋਲੀਆਂ, ਉਹ ਮੁੰਡੇ ਤੇ ਕੁੜੀਆਂ ਦੀਆਂ ਪੰਜਾਬੀ ਸੱਭਿਆਚਾਰਕ ਬੋਲੀਆਂ।
ਧੰਨਵਾਦ।
ਹਾਂਜੀ, ਅੱਜ ਉਹ ਏਕਨੂਰ ਵੈਲਫੇਅਰ ਐਸੋਸੀਏਸ਼ਨ ਪੰਜਾਬ ਵੱਲੋਂ ਤੀਆਂ ਦਾ ਮੇਲਾ ਕਰਵਾਇਆ ਗਿਆ ਜੀਤ ਦਹੀਆ ਦੀ ਅਗਵਾਈ ਹੇਠ। ਇਹ ਮੇਲਾ ਕਰਾਉਣ ਦਾ ਸਾਡਾ ਮੁੱਖ ਮਕਸਦ ਇਹੀ ਸੀ ਵੀ ਜਿਹੜਾ ਪੁਰਾਣਾ ਵਿਰਸਾ, ਪੁਰਾਤਨ ਵਿਰਸਾ, ਕਿਉਂਕਿ ਤੀਆਂ ਦਾ ਜਿਹੜਾ ਤਿਉਹਾਰ ਹੈ ਇਹ ਦਿਨੋਂ ਦਿਨ ਅਲੋਪ ਹੁੰਦਾ ਜਾ ਰਿਹਾ ਤੇ ਧੀਆਂ ਜਿਹੜੀਆਂ ਆਪਣੇ ਪੇਕੇ ਆਉਣ ਨੂੰ ਤਰਸਦੀਆਂ ਨੇ, ਅੱਗੇ ਤੀਆਂ ਦੇ ਬਹਾਨੇ ਆਪਣੇ ਪੇਕਿਆਂ 'ਚ ਆ ਜਾਂਦੇ ਸੀ। ਹੁਣ ਇਹ ਪ੍ਰੋਗਰਾਮ ਜਿਹੜੇ ਬਹੁਤ ਘੱਟ ਹੋਣ ਲੱਗੇ। ਇਸ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਪਿੰਡ ਦੇ ਵਿੱਚ ਪ੍ਰੋਗਰਾਮ ਕਰਾਇਆ ਤੀਆਂ ਦਾ ਮੇਲਾ, ਜਿਹਦੇ ਵਿੱਚ ਜਿਹੜੀਆਂ ਧੀਆਂ ਦੇ ਭਰਾ ਨਹੀਂ ਹੈਗੇ ਜਾਂ ਕਿਸੇ ਦੇ ਮਾਂ-ਬਾਪ ਨਹੀਂ ਹੈਗੇ, ਉਹਨਾਂ ਨੂੰ ਅਸੀਂ ਸੰਧਾਰੇ ਵੀ ਦਿੱਤੇ ਨੇ ਸ਼ਹੀਦ ਭਗਤ ਸਿੰਘ ਯੂਥ ਕਲੱਬ ਦੇ ਨਾਲ ਤੇ ਨਾਲ ਏਕਨੂਰ ਵੈਲਫੇਅਰ ਐਸੋਸੀਏਸ਼ਨ ਪੰਜਾਬ ਵੱਲੋਂ ਤੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਸੰਧਾਰੇ ਵੀ ਦਿੱਤੇ ਗਏ ਨੇ। ਤੇ ਨਾਲ ਇੱਕ ਸੱਭਿਆਚਾਰਕ ਪ੍ਰੋਗਰਾਮ ਕਰਾਇਆ ਗਿਆ ਗੀਤ ਬੋਲੀਆਂ ਦਾ ਬੱਚਿਆਂ ਦਾ, ਜਿਨ੍ਹਾਂ ਨਾਲ ਬੱਚਿਆਂ ਨੂੰ ਆਪਣੀ ਕਲਾਕਾਰੀ ਅੱਗੇ ਪੇਸ਼ ਕਰਨ ਦਾ ਮੌਕਾ ਮਿਲੇ। ਸੋ ਅਸੀਂ ਹੋਰ ਵੀ ਸੰਸਥਾਵਾਂ ਨੂੰ ਬੇਨਤੀ ਕਰਦੇ ਵੀ ਇਹੋ ਜਿਹੇ ਪ੍ਰੋਗਰਾਮ ਕਰਾਉਂਦੇ ਰਹੋ ਤਾਂ ਕਿ ਜਿਹੜਾ ਆਪਣਾ ਪੁਰਾਤਨ ਸੱਭਿਆਚਾਰ ਹੈ ਇਹ ਜਿਉਂਦਾ ਰਹੇ। ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਬੜਾ ਵਧੀਆ ਲੱਗਿਆ ਅੱਜ ਜੀਤ ਦਹੀਆ ਦਾ ਬਹੁਤ ਸੋਹਣਾ ਉਪਰਾਲਾ, ਜੋ ਛੇਵਾਂ ਤੀਆਂ ਦਾ ਮੇਲਾ ਪਿੰਡ ਹਾਕਮਵਾਲਾ ਦੇ ਵਿੱਚ, ਜਾਣੀ ਕਿ ਧੀਆਂ ਦਾ ਮੇਲਾ ਤੇ ਤੀਆਂ ਦਾ ਮੇਲਾ ਕਰਵਾਇਆ ਗਿਆ ਹੈ। ਸਾਡੇ ਕਲਚਰ ਨੂੰ ਸਾਂਭਣ ਲਈ ਔਰ ਸਮਾਜ ਨੂੰ ਵਧੀਆ ਸੇਧ ਦੇਣ ਲਈ ਔਰ ਸਮਾਜ ਨੂੰ ਰੁਜ਼ਗਾਰ ਨਾਲ ਜੋੜਨ ਲਈ ਵੀ ਕੁਝ ਉਪਰਾਲੇ ਕੀਤੇ ਨੇ, ਬਹੁਤ ਵੱਡੀ ਗੱਲ ਹੈ। ਔਰ ਮੈਂ ਅ, ਸਟੇਟ ਮੀਡੀਆ ਇੰਚਾਰਜ ਬਾਈ ਕੋਹਲੀ ਸਾਹਿਬ ਹੋਰਾਂ ਦਾ ਬਹੁਤ thanks ਕਰਦਾ ਹਾਂ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਇੱਥੇ ਇਹ ਕਵਰੇਜ ਕੀਤੀ ਔਰ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੈ ਔਰ ਪਹੁੰਚਾ ਵੀ ਰਹੇ ਹੈ। ਮੈਂ ਧੰਨਵਾਦ ਕਰਦਾ ਕਿ ਇਦਾਂ ਦੇ ਮੇਲੇ ਹੁੰਦੇ ਰਹਿਣ ਔਰ ਨਗਰ ਦਾ ਵੀ ਬਹੁਤ ਧੰਨਵਾਦ ਪਿੰਡ ਹਾਕਮ ਵਾਲੇ ਦਾ, ਔਰ ਜਿੰਨੇ ਲੋਕ ਸਰੋਤੇ ਲੋਕ ਪਹੁੰਚੇ ਨੇ ਜਾਂ ਮੇਰੀਆਂ ਭੈਣਾਂ ਧੀਆਂ ਪਹੁੰਚੀਆਂ ਨੇ ਇਸ ਮੇਲੇ ਦੀ ਸ਼ਾਨ ਨੂੰ ਵਧਾਉਣ ਲਈ, ਉਹਨਾਂ ਦਾ ਵੀ thanks ਔਰ ਕੋਹਲੀ ਸਾਹਿਬ ਹੋਰਾਂ ਦਾ ਵਿਸ਼ੇਸ਼ ਤੌਰ ਤੇ thanks.